ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ। ਅੱਜ ਤੁਹਾਨੂੰ ਟਰੈ- ਟਰੈਕਟਰਾਂ ਦੇ ਮਾਡਲ, ਟਾਇਰ ਤੇ ਰੇਟ ਬਾਰੇ ਜਾਣਕਾਰੀ ਦੇਵਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ। ਤੇ ਲਓ ਵੀ ਦੋਸਤੋ, ਆਪਾਂ ਸਟਾਰਟ ਕਰਾਂਗੇ D I ਸੱਠ ਦੇ ਤੋਂ, ਸੋਨਾਲੀਕਾ ਸੱਠ ਹਾਰਸ ਪਾਵਰ ਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਵੀ ਜਮਾ ਨਵੇਂ ਪੈਣਗੇ ਤੇ ਫਰੰਟ ਟਾਇਰ ਵੀ ਬਾਈ ਜੀ। ਸੱਠ ਹਾਰਸ ਪਾਵਰ ਦਾ ਟਰੈਕਟਰ ਹੈਗਾ, ਚੇਂਜਰ ਵਾਲਾ, ਐਚ ਡੀ ਐਮ ਵਾਲਾ, ਘੱਟ ਖਰਚੇ ਵਾਲਾ। ਤੇ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਵੀਹ ਤੇ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਟਰੈਕਟਰ ਪੂਰਾ ਕੋਕਾ ਪੀਸ ਹੈਗਾ। ਤੇ ਬਾਕੀ ਸੀਟ ਕਵਰ ਵਗੈਰਾ ਤੁਸੀਂ ਦੇਖ ਸਕਦੇ ਹੋ, ਲਿਫਾਫੇ ਵਗੈਰਾ ਅਜੇ ਤੱਕ ਨਾਲ ਦੇ ਨੇ। ਤੇ ਓਕੇ ਰਿਪੋਰਟ ਚ ਟਰੈਕਟਰ ਪੂਰਾ ਸਾਫ ਹੈਗਾ ਬਾਈ ਜੀ। ਪੇਟ ਵਗੈਰਾ ਬਾਕੀ ਲੱਗੇ ਹੋਏ ਨੇਗੇ। ਵੀਹ ਮਾਡਲ ਹੈਗਾ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਪੰਜ ਸੌ ਪਚਵੰਜਾ ਪਾਵਰ ਪਲੱਸ ਵਾਲਾ, ਸਤਵੰਜਾ ਐਚ ਪੀ ਵਾਲਾ। ਇਹ ਬਾਈ ਜੀ ਸੈਂਟਰ ਗੇਅਰ ਹੈਗਾ ਤੇ ਬਾਕੀ ਸਿੰਪਲ ਕੱਪੜੇ ਵਾਲੀ ਛਤਰੀ ਹੈਗੀ ਤੇ ਬੂਫਰ ਵਗੈਰਾ ਬਾਈ ਜੀ ਪੂਰੇ ਓਕੇ ਚ ਲੱਗਿਆ ਹੋਇਆ, ਸਾਊਂਡ ਸਿਸਟਮ। ਤੇ ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਸੋਲਾਂ ਦੇ ਟਾਇਰ ਨੇਗੇ, ਪਚੱਤਰ ਅੱਸੀ ਪੈਸੇ ਟਾਇਰ ਪੈਣਗੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਧੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈਗਾ ਤੇ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈਗਾ। ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ, ਪੂਰਾ ਓਕੇ ਰਿਪੋਰਟ ਦਾ। ਲਓ ਬਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਐਮ ਆਰ ਐਫ ਦੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਗੁੱਡ ਈਅਰ ਦੇ। ਤੇ ਅੱਗੇ ਕਿ ਬਾਈ ਜੀ ਸੋਨਾਲੀਕਾ D I ਸੱਠ ਦਾ, ਫਰੰਟ ਟਾਇਰ ਪਚੱਤਰ ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਪਚਾਸੀ ਪੈਸੇ। ਸਾਈਡ ਗੇਅਰ ਹੈਗਾ ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਤੇਰਾਂ ਦੇ ਟਾਇਰਾਂ 'ਚ ਬਾਈ ਜੀ, ਤੇਰਾਂ ਦੇ ਟਾਇਰ ਨੇਗੇ। ਤੇ ਲਿੰਕਾਂ ਵਗੈਰਾ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ। ਕੰਡੀਸ਼ਨ ਓਕੇ ਪਈ ਆ ਬਾਈ ਜੀ ਟਰੈਕਟਰ ਦੀ। ਰੰਗ ਰੂਪ ਦਾ ਤੁਹਾਡੇ ਸਾਹਮਣੇ ਹੈਗਾ ਟਰੈਕਟਰ ਤੇ ਸਾਦੀ ਕਟਾਈ ਚ ਆ। ਨੌ ਮਾਡਲ ਆ ਬਾਈ ਜੀ ਤੇ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਹੈਗਾ। ਪੀ ਬੀ ਪੱਚੀ ਨੰਬਰ ਆ ਬਾਈ ਜੀ, ਸਾਦੀ ਕਟਾਈ ਵਾਲਾ। ਤੇ ਅੱਗੇ ਹੈਗਾ ਬਾਈ ਜੀ ਪੀ ਬੀ ਤੇਰਾਂ ਨੰਬਰ ਦਾ ਫਾਰਮ ਟਰੈਕ ਪੰਜਾਹ ਦਾ, ਦੋ ਹਜ਼ਾਰ ਇੱਕ ਮਾਡਲ ਹੈਗਾ ਤੇ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬੈਕ ਟਾਇਰ ਹੈਗੇ ਬਾਈ ਜੀ ਪੈਂਹਠ ਸੱਤਰ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇਗੇ ਪਚੱਤਰ ਅੱਸੀ ਪੈਸੇ। ਓਕੇ ਰਿਪੋਰਟ 'ਚ ਪਿਆ। ਤੇ ਬਾਕੀ ਤੁਹਾਨੂੰ ਮਗਰਾਟ ਵਗੈਰਾ ਦੀ ਕੰਡੀਸ਼ਨ ਵੀ ਦਿਖਾ ਦੇਣਗੇ। ਮਗਰਾਟ ਵਗੈਰਾ ਵੀ ਵਧੀਆ ਪੈਣਗੇ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ ਟਰੈਕਟਰ ਦੀ। ਪੰਜਾਬ ਨੰਬਰ ਹੈਗਾ, ਪੀ ਬੀ ਤੇਰਾਂ ਸੰਗਰੂਰ ਦਾ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਇੰਡੋ ਫਾਰਮ ਪਾਵਰ ਕਲੱਚ ਦਾ ਫੁੱਲ ਟੌਪ ਮਾਡਲ। ਤੇ ਬੈਕ ਟਾਇਰ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਨੇਗੇ ਪਚਾਸੀ ਨੱਬੇ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਫਰੰਟ ਟਾਇਰ ਜਿਵੇਂ ਆਪਾਂ ਕਹਦੇ ਬਾਈ ਜੀ, ਜੇ ਡੁੱਬਣੇ ਟੁੱਟੇ ਨੇਗੇ ਮਾੜੇ ਮਾੜੇ, ਇਹ ਪਈਆਂ ਵੀ ਨੇਗੇ। ਤੇ ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਮਾਡਲ ਤੇ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈਗਾ।
ਤੇ ਪੰਦਰਾਂ ਦੇ ਟਾਇਰਾਂ ਦਾ ਬਾਈ ਜੀ, ਜੇ ਦੇ ਟਾਇਰ ਨੇਗੇ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਈ, ਟਰੈਕਟਰ ਪੂਰਾ ਨਵੇਂ ਵਾਂਗੂ ਪਿਆ ਹੈਗਾ। ਰੰਗ ਪੇਂਟ ਦਾ ਸਾਰਾ ਜਿੰਨਾ ਵੀ ਹੈਗਾ ਓਰੀਜਨਲ ਹੈਗਾ। ਤੇ ਤੀਹ ਪਚਵੰਜਾ ਐਨ ਐਨ ਬੀ। ਤੇ ਅੱਗੇ ਹੈਗਾ ਬਾਈ ਜੀ ਦੋ ਸੌ ਇਕਤਾਲੀ ਆਸਾ। ਤੇ ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਵੀ ਬਾਈ ਜੀ ਹੈਗੇ ਨੇਗੇ ਅੱਸੀ ਪਚਾਸੀ ਪੈਸੇ। ਦੋ ਹਜ਼ਾਰ ਇੱਕੀ ਮਾਡਲ ਹੈਗਾ ਤਾਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ। ਪੰਜਾਬ ਨੰਬਰ ਹੈਗਾ ਬਰਨਾਲੇ ਦਾ, ਪੀ ਬੀ ਉੱਨੀ। ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਬਈ ਟਰੈਕਟਰ ਦੀ। ਓਕੇ ਰਿਪੋਰਟ ਚ ਪਿਆ, ਸਾਫ ਹੈਗਾ ਟਰੈਕਟਰ ਵੀ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਡੀ I ਸੱਤ ਸੌ ਤੀਹ ਦਾ, ਪੀ ਬੀ ਤਿੰਨ ਬਠਿੰਡੇ ਦਾ ਨੰਬਰ ਆ ਬਾਈ ਜੀ। ਜੇ ਫਰੰਟ ਟਾਇਰ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਸੀਟ ਦੇ ਜਮਾ ਨਵੇਂ ਪੈਣਗੇ ਤੇ ਬੈਕ ਟਾਇਰ ਵੀ ਬਾਈ ਜੀ ਨਵੇਂ ਵਾਂਗੂ ਪੈਣਗੇ। ਬੈਕ ਟਾਇਰ ਹੈਗੇ ਨੇ ਬਾਈ ਜੀ ਨੱਬੇ ਪੈਸੇ ਤੇ ਓਕੇ ਰਿਪੋਰਟ ਤੇ ਪਿਆ, ਸੈਂਟਰ ਗੇਅਰ ਹੈਗਾ ਤੇ ਸੱਤ ਸੌ ਤੀਹ ਦਾ। ਤੇ ਮਾਡਲ ਦੀ ਗੱਲ ਕਰੀਏ, ਤੇਈ ਮਾਡਲ ਆ ਬਾਈ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈਗਾ। ਜਮਾ ਨਵਾਂ ਟਰੈਕਟਰ ਆ ਬਾਈ ਜੀ, ਚੈੱਕ ਕਰ ਲਓ ਬਾਈ ਜੀ। ਤੇ ਓਕੇ ਰਿਪੋਰਟ ਤੇ ਪਿਆ ਹੈਗਾ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਓਨਲੀ ਤਿੰਨ ਸੌ ਤਿਰਾਸੀ ਘੰਟੇ ਚੱਲਿਆ ਹੋਇਆ ਹੈਗਾ। ਚਲੋ ਜੀ, ਅੱਗੇ ਆਪਾਂ ਹੋਰ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਲਓ ਬਾਈ ਜੀ, ਅੱਗੇ ਹੈਗਾ ਸਵਰਾਜ ਨੌ ਸੌ ਸੱਠ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਹੈਗਾ, ਪੰਜ ਸਟਾਰ ਚ ਹੈਗਾ ਤੇ ਰੈੱਡ ਬੁੱਲ ਲਿਖਿਆ ਹੋਇਆ ਹੈਗਾ। ਤੇ ਬਾਈ ਜੀ ਪੂਰਾ ਓਕੇ ਰਿਪੋਰਟ ਚ, ਐਂਪ ਲੱਗਿਆ ਹੋਇਆ ਹੈਗਾ ਤੇ ਸੋਲਾਂ ਦੇ ਟਾਇਰਾਂ 'ਚ ਵੀ ਟਾਇਰ ਹੈਗਾ ਹੈਗਾ ਪਚਾਸੀ ਨੱਬੇ ਪੈਸੇ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਸੋਲਾਂ ਮਾਡਲ ਹੈਗਾ ਤੇ ਪੰਜ ਲੱਖ ਤਰੇਹਠ ਹਜ਼ਾਰ ਰੁਪਏ ਡਿਮਾਂਡ ਹੈਗੀ। ਘੋੜਾ ਬੰਪਰ ਲੱਗਿਆ ਹੋਇਆ, ਕੰਡੀਸ਼ਨ ਦਾ ਓਕੇ ਪਿਆ ਹੈਗਾ ਬਾਈ ਜੀ ਤੇ ਦੇਗੀ ਚੁੱਲ੍ਹੇ ਵਾਲਾ ਗਾ। ਲਓ ਬਾਈ, ਚੈੱਕ ਕਰੋ ਕੰਡੀਸ਼ਨ। ਬਾਕੀ ਟੇਪ ਵਗੈਰਾ ਸ਼ੌਂਕ ਨੂੰ ਕਰਾਈ ਹੋਈ ਆ। ਤੇ ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਹੋਇਆ ਦੋ ਹਜ਼ਾਰ ਘੰਟਾ, ਦੋ ਹਜ਼ਾਰ ਘੰਟਾ ਚੱਲਿਆ ਹੋਇਆ ਹੈਗਾ। ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ। ਚਲੋ ਬਈ, ਲਿੰਕਾਂ ਲੁੰਕਾਂ ਵਗੈਰਾ ਤੇ ਵੀ ਨਿਗਾਹ ਮਰਵਾ ਦੇਣਗੇ। ਲਿੰਕਾਂ ਵਗੈਰਾ ਵੀ ਪੂਰੀਆਂ ਸਾਫ ਪਈਆਂ ਨੇ। ਲਓ ਚੈੱਕ ਕਰੋ। ਤੇ ਅੱਗੇ ਗਿਆ ਬਾਈ ਜੀ ਪੈਂਹਠ ਈ ਪੀ ਆਈ ਵਾਲਾ ਫਾਰਮ ਟਰੈਕ ਸੁਪਰ ਮੈਕਸ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨਵੇਂ ਟਾਇਰ ਪੈਣਗੇ। ਤੇਈ ਪੀ ਬੀ ਤੇਈ ਨੰਬਰ ਹੈਗਾ, ਗਿਆਰਾਂ ਮਾਡਲ ਆ ਬਾਈ ਜੀ। ਤਕਰੀਬਨ ਕੰਡੀਸ਼ਨ ਹੈਗੇ ਬਾਈ ਜੀ ਇੱਕੀ ਬਾਈ ਮਾਡਲ ਵਾਲੇ, ਗਿਆਰਾਂ ਮਾਡਲ ਆ। ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਲਓ ਵੀ ਚੈੱਕ ਕਰੋ, ਕੰਡੀਸ਼ਨ ਪੂਰਾ ਸਾਫ ਹੈਗਾ ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ, ਬੀਕੇਟੀ ਦੇ ਵਧੀਆ ਵਾਲੇ ਟਾਇਰ ਨੇ ਬਾਈ ਜੀ। ਓਕੇ ਰਿਪੋਰਟ 'ਚ ਸੋਲਾਂ ਨੂੰ ਅਠਾਈ ਦੇ ਟਾਇਰ ਨੇਗੇ। ਤੇ ਬਾਕੀ ਤੁਹਾਨੂੰ ਡਾਬਲ ਵਗੈਰਾ ਵੀ ਦਿਖਾ ਦਿੰਦੇ ਬਾਈ ਜੀ, ਪੂਰੇ ਸਾਫ ਪਈ ਆ ਜੀ। ਉਹ ਕੱਕ ਪੂਰੀ ਓਕੇ ਪਈ ਗਿਆ। ਤੇ ਕਿ ਬਈ ਸਵਰਾਜ ਅੱਠ ਸੌ ਪਚਵੰਜਾ ਗੁੱਡੀਅਰ ਦੇ ਬੈਕ ਟਾਇਰ ਨੇਗੇ ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ। ਤੇ ਸਾਦੀ ਕਟਾਈ ਵਾਲਾ ਤਿੰਨ ਸਟਾਰ ਚ, ਰਿਵਰਸ ਪੀਟੀਓ, ਬਾਰਾਂ ਮਾਡਲ ਤੇ ਵੱਡੀਆਂ ਫਰੰਟ ਲਾਈਟਾਂ ਲੱਗੀਆਂ ਹੋਈਆਂ, ਬਾਕੀ ਦੇਖ ਸਕਦੇ ਹੋਗੇ। ਪੀਵੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ ਬਾਈ ਜੀ। ਤੇ ਬਾਰਾਂ ਮਾਡਲ, ਤਿੰਨ ਲੱਖ ਸਤਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਤੇ ਸਾਦੀ ਕਟਾਈ ਚ ਆ ਬਾਈ ਜੀ। ਇਹ ਵੀ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਓਕੇ ਰਿਪੋਰਟ ਚ ਵੀ ਸਾਫ ਪਈ ਹੈਗੀ ਤੇ ਨਵੀਂ ਛਤਰੀ ਲੱਗੀ ਹੋਈ ਹੈ ਬਾਈ ਜੀ। ਤੇ ਚੌਦਾਂ ਦੇ ਟਾਇਰ ਨੇ ਬਾਈ ਜੀ, ਬਾਕੀ ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਚ ਪਈ ਹੈ। ਤੇ ਅੱਗੇ ਕੇ ਬਾਈ ਜੀ ਐਸ ਆਰ ਦੋ ਸੌ ਇਕਤਾਲੀ, ਜੇ ਕਿਤੇ ਬੈਕ ਟਾਇਰ ਨਵੇਂ ਨੇ ਕਿ ਬਾਰਾਂ ਦੇ ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ ਸੱਤਰ ਕੁ ਪੈਸੇ। ਦੋ ਹਜ਼ਾਰ ਸੋਲਾਂ ਮਾਡਲ ਆ ਤੇ ਦੋ ਲੱਖ ਤੇਤੀ ਹਜ਼ਾਰ ਰੁਪਏ ਡਿਮਾਂਡ ਹੈਗੀ। ਪੀ ਬੀ ਤਿੰਨ ਬਠਿੰਡੇ ਦਾ ਨੰਬਰ ਆ ਬਾਈ ਜੀ, ਤੇ ਚੈੱਕ ਕਰ ਲਓ। ਤੇ ਅੱਗੇ ਅੱਗੇ ਬਾਈ ਜੀ ਉਨਾਹਠ ਗਿਆਰਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਬਾਈ ਜੀ। ਤੇ ਜਿਵੇਂ ਆਪਾਂ ਕਹਦੀਏ ਬਾਈ ਜੀ, ਸੋਲਾਂ ਦੇ ਟਾਇਰਾਂ 'ਚ ਹੈਗਾ, ਪਚੱਤਰ ਕੁ ਪੈਸੇ ਟਾਇਰ ਪੈਣਗੇ ਬੈਕ ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ ਸੱਠ ਕੁ ਪੈਸੇ। ਉਨਾਹਠ ਗਿਆਰਾਂ ਤੇ ਛਿਆਨਵੇਂ ਮਾਡਲ ਤੇ ਢਾਈ ਲੱਖ ਰੁਪਏ ਡਿਮਾਂਡ ਹੈਗੀ। ਤੇ ਬਾਕੀ ਦੇਖ ਸਕਦੇ ਹੋਗੇ ਬਾਈ ਜੀ, ਰੰਗ ਰੂਪ ਦਾ ਸਾਰਾ ਸਾਫ ਹੈਗਾ, ਜਿੰਨਾ ਵੀ ਹੈਗਾ ਓਰੀਜਨਲ ਹੀ ਆ ਟਰੈਕਟਰ ਬਾਈ ਜੀ, ਓਕੇ ਰਿਪੋਰਟ ਤੇ ਪਿਆ। ਤੇ ਅੱਗੇ ਅੱਗੇ ਬਾਈ ਜੀ ਸੱਠ ਈ ਪੀ ਆਈ ਵਾਲਾ ਫਾਰਮ ਟਰੈਕ ਸੁਪਰ ਮੈਕਸ ਚ, ਸੈਂਟਰ ਗੇਅਰ ਚ, ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਬ ਨੰਬਰ ਹੈਗਾ ਤੇ ਚਾਰ ਲੱਖ ਤੇਈ ਹਜ਼ਾਰ ਰੁਪਏ ਰੇਟ ਹੈਗਾ ਤੇ ਬਠਿੰਡੇ ਦਾ ਲੋਕਲ ਨੰਬਰ ਆ ਬਾਈ ਜੀ। ਜਿੰਨੇ ਵੀ ਟਰੈਕਟਰ ਹੁੰਦੇ ਨੇ, ਜ਼ਿਆਦਾਤਰ ਬਾਈਆਂ ਕੋਲੇ ਬਠਿੰਡੇ ਨੰਬਰ ਦੇ ਹੀ ਹੁੰਦੇ ਨੇਗੇ। ਤੇ ਅੱਗੇ ਅੱਗੇ ਬਾਈ ਜੀ ਬਵੰਜਾ ਪੰਤਾਲੀ ਮੈਸੀ, ਪੀ ਬੀ ਅੱਠ ਨੰਬਰ ਹੈਗਾ, ਦੋ ਹਜ਼ਾਰ ਅੱਠ ਮਾਡਲ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈਗਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਬੈਕ ਟਾਇਰ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ, ਸੈਂਟਰ ਗੇਅਰ 'ਚ ਹੈਗਾ, ਚੌਦਾਂ ਦੇ ਟਾਇਰ ਨੇਗੇ, ਬੈਕ ਨਵੇਂ ਤੇ ਫਰੰਟ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ। ਦੋ ਹਜ਼ਾਰ ਨੌ ਮਾਡਲ ਆ ਤੇ ਤਿੰਨ ਲੱਖ ਤੇਈ ਹਜ਼ਾਰ ਰੁਪਏ ਰੇਟ ਹੈਗਾ ਤੇ ਬਠਿੰਡੇ ਦਾ ਨੰਬਰ ਆ ਬਾਈ ਜੀ। ਕੰਡੀਸ਼ਨ ਓਕੇ ਪਿਆ, ਸਾਫ ਪਿਆ ਹੈਗਾ, ਐਨ ਵਧੀਆ ਦਾ ਉਹ। ਤੇ ਬਾਕੀ ਤੁਹਾਨੂੰ ਮਗਰਾਟਾਂ ਵਗੈਰਾ ਤੇ ਵੀ ਨਿਗਾਹ ਮਰਵਾ ਦਿੰਦੇ, ਸਾਫ ਪਏ ਨੇ। ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ। ਤੇ ਬਾਕੀ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਬਾਈ ਜੀ ਸੱਠ ਕੁ ਪੈਸੇ ਤੇ ਫਰੰਟ ਟਾਇਰ ਜਮਾ ਨਵੇਂ ਨੇਗੇ। ਥ੍ਰੀ ਸਟਾਰ ਆ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤਰਵੰਜਾ ਹਜ਼ਾਰ ਰੁਪਏ ਡਿਮਾਂਡ ਆ। ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਓਕੇ ਰਿਪੋਰਟ ਚ ਪਈ ਆ। ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ ਪਲੱਸ ਵਾਲਾ ਛੱਤੀ ਤੀਹ ਟੀ ਐਕਸ ਟੀ ਮਾਡਲ ਚ, ਸੋਲਾਂ ਦੇ ਟਾਇਰਾਂ 'ਚ ਆ ਬਾਈ ਜੀ। ਟਾਇਰ ਹੈਗੇ ਨੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਨੌ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਕੱਪੜੇ ਵਾਲੀ ਛਾਤਰੀ ਲੱਗੀ ਹੋਈ ਹੈਗੀ, ਸਾਫ ਹੈ ਟਰੈਕਟਰ, ਓਕੇ ਰਿਪੋਰਟ ਤੇ ਪਿਆ। ਠੀਕ ਹੈ ਬਾਈ ਜੀ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ। ਧੰਨਵਾਦ।